ਅ, ਮੇਰਾ ਨਾਮ ਡਾਕਟਰ ਪੂਜਾ ਅਰੋੜਾ ਹੈ ਤੇ ਮੈਂ ਆਯੁਰਵੈਦਿਕ ਮੈਡੀਕਲ ਆਫੀਸਰ ਹਾਂ। ਮੇਰੀ ਪੋਸਟਿੰਗ ਹੈ ਸਰਕਾਰੀ ਆਯੁਸ਼ਮਾਨ ਆਰੋਗਯ ਕੇਂਦਰ ਰਾਜਪੁਰਾ।
ਡਾਕਟਰ ਸਾਹਿਬ, ਕੈਂਪ ਲਾਇਆ ਸੀ ਸਾਹਿਬ ਗੁਰਦੁਆਰੇ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਆਯੂਸ਼ ਵਿਭਾਗ ਵੱਲੋਂ ਇਹ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਅਸੀਂ ਆਯੂਸ਼ ਵਿਭਾਗ ਅਤੇ ਆਯੁਰਵੇਦ ਵਿਭਾਗ ਅਤੇ ਹੋਮੋਪੈਥਿਕ ਵਿਭਾਗ ਨੇ ਮਿਲ ਕੇ ਜੁਆਇੰਟ ਕੈਂਪ ਲਗਾਏ ਨੇ, ਜਿਹੜੇ ਕਿ ਇੱਕ ਡਿਸਟ੍ਰਿਕਟ ਦੇ ਵਿੱਚ ਪੰਦਰਾਂ ਲਗਾਏ ਜਾਣੇ ਨੇ। ਤੇ ਅੱਜ ਸਾਡਾ ਨੌਵਾਂ ਕੈਂਪ ਸੀ, ਜਿਹੜਾ ਅਸੀਂ ਕੇਂਦਰੀ ਗੁਰਦੁਆਰਾ ਸਿੰਘ ਸਭਾ ਸਾਹਿਬ ਵਿਖੇ, ਜਿਹੜਾ ਰਾਜਪੁਰਾ ਟਾਊਨ ਦੇ ਵਿੱਚ ਪੈਂਦਾ ਹੈ, ਉੱਥੇ ਅੱਜ ਲਗਾਇਆ ਸੀ ਨੌਂ ਤੋਂ ਚਾਰ ਵਜੇ ਤੱਕ, ਸਵੇਰੇ ਨੌਂ ਤੋਂ ਚਾਰ ਵਜੇ ਤੱਕ।
ਡਾਕਟਰ ਸਾਹਿਬ, ਕਿਹੜੇ ਕਿਹੜੇ ਕਿਸ ਕਿਸ ਦੇ ਡਾਕਟਰ ਸੀਗੇ ਇੱਥੇ?
ਹਾਂਜੀ, ਇੱਥੇ ਇਸ ਵਿੱਚ ਕੈਂਪ ਵਿੱਚ ਅ, ਦੋ ਆਯੁਰਵੈਦਿਕ ਡਾਕਟਰ ਸੀਗੇ ਤੇ ਦੋ ਹੀ ਹੋਮੋਪੈਥਿਕ ਸਾਹਿਬਾਨਾਂ ਨੂੰ ਬੁਲਾਇਆ ਗਿਆ ਸੀ। ਆਯੁਰਵੈਦਿਕ ਡਾਕਟਰ 'ਚ ਇੱਕ ਤਾਂ ਮੈਂ ਹੀ ਸੀ, ਡਾਕਟਰ ਪੂਜਾ ਅਰੋੜਾ, ਤੇ ਇੱਕ ਮੇਰੇ ਨਾਲ ਡਾਕਟਰ ਸਾਹਿਬ ਸੀਗੇ, ਡਾਕਟਰ ਅਮਨਦੀਪ ਸਿੰਘ, ਜਿਹੜੇ ਕਿ ਅ, ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਨਨਹੇੜਾ ਵਿਖੇ ਆਪਣੀ ਜੌਬ ਨਿਭਾ ਰਹੇ ਹਨ, ਤੇ ਮੇਰੇ ਨਾਲ ਸੀਗੇ ਡਾਕਟਰ ਰਵਿੰਦਰ ਕੌਰ, ਜਿਹੜੇ ਕਿ ਪੀਐਚਸੀ ਕਾਲੂ ਮਾਜਰਾ ਵਿਖੇ ਹੋਮੋਪੈਥਿਕ ਮੈਡੀਕਲ ਆਫੀਸਰ ਨੇ, ਤੇ ਨਾਲ ਹੀ ਸਾਡੇ ਅ, ਸਹਿਯੋਗ ਦੇ ਰਹੇ ਸੀ ਡਾਕਟਰ ਸ਼ੀਤਲ ਚੌਧਰੀ, ਜਿਹੜੇ ਕਿ ਹੋਮੋਪੈਥਿਕ ਡਾਕਟਰ ਨੇ ਮਾਤਾ ਕੌਸ਼ੱਲਿਆ ਹਸਪੀਟਲ ਪਟਿਆਲਾ ਤੋਂ।
ਕਿੰਨੇ ਕੁ ਮਰੀਜ਼ ਆਏ ਹੋਏ ਡਾਕਟਰ?
ਅ, ਸਾਡੇ ਕੋਲ ਹੁਣ ਤੱਕ ਦੀ ਜਿਹੜੀ ਕਾਊਂਟਿੰਗ ਹੈ, ਤੇ ਹਾਲੀ ਵੀ ਸਾਡੇ ਕੈਂਪ 'ਚ ਅੱਧਾ ਘੰਟਾ ਰਹਿੰਦਾ ਹੈ, ਤੇ ਸਾਡੇ ਕੋਲ ਆਲਮੋਸਟ ਚਾਰ ਸੌ ਛੱਤੀ ਮਰੀਜ਼ ਜਿਹੜੇ ਆ ਉਹ ਕਾਊਂਟ ਹੋ ਚੁੱਕੇ ਹਨ। ਦੋਨਾਂ ਦੇ ਸਾਂਝੇ ਦੱਸ ਰਹੀ ਹਾਂ ਮੈਂ ਤੁਹਾਨੂੰ। ਜੇ ਤੁਸੀਂ ਅਲੱਗ-ਅਲੱਗ ਕਾਊਂਟ ਲੈਣਾ ਚਾਹੋ ਤਾਂ ਦੋ ਸੌ ਬਾਈ ਦੇ ਕਰੀਬ ਆਯੁਰਵੇਦ ਦੇ ਮਰੀਜ਼ ਹੋ ਚੁੱਕੇ ਨੇ, ਜਿਹੜਾ ਆਯੁਰਵੈਦਿਕ ਵਿਭਾਗ ਨੇ ਜਿਨ੍ਹਾਂ ਨੂੰ ਡੀਲ ਕੀਤਾ ਹੈ, ਤੇ ਦੋ ਸੌ ਚੌਦਾਂ ਹੋਮੋਪੈਥਿਕ ਵਿਭਾਗ ਦੇ ਮਰੀਜ਼ ਹੋ ਚੁੱਕੇ ਨੇ ਜਿਨ੍ਹਾਂ ਨੂੰ ਦਵਾਈਆਂ ਦਾ ਲਾਭ ਮਿਲਿਆ ਹੈ।
ਕਿਹੜੀ ਕਿਹੜੀ ਬਿਮਾਰੀਆਂ ਤੇ ਕਰਿਆ ਜੀ?
ਹਾਂਜੀ, ਇਹਦੇ ਵਿੱਚ ਅ, ਸਰਕਾਰ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਸੀ ਕਿ ਸਾਨੂੰ ਵੱਖ-ਵੱਖ ਬਿਮਾਰੀਆਂ ਦੀ ਉਹਨਾਂ ਨੇ ਜਿੰਨਾ ਸੰਭਵ ਹੋ ਸਕਿਆ ਹਰ ਡਿਸਪੈਂਸਰੀ ਨੂੰ ਔਰ ਹਰ ਪੀਐਚਸੀ ਨੂੰ ਵਧੀਆ ਸਪਲਾਈ ਕੀਤੀ ਸੀ, ਜਿਹਦੇ ਵਿੱਚ ਅਸੀਂ ਅੱਜ ਦੇਖੇ ਨੇ ਸਭ ਤੋਂ ਜ਼ਿਆਦਾ ਜਿਨ੍ਹਾਂ ਨੂੰ ਜੋੜਾਂ 'ਚ ਦਰਦ ਰਹਿੰਦਾ ਹੈ, ਇਸਤਰੀ ਰੋਗਾਂ ਦੀ ਜਿਨ੍ਹਾਂ ਨੂੰ ਪ੍ਰੋਬਲਮ ਰਹਿੰਦੀ ਹੈ, ਪੇਟ ਦੇ ਵਿਕਾਰ ਰਹਿੰਦੇ ਹਨ, ਮੌਸਮੀ ਬੁਖਾਰ, ਖਾਂਸੀ, ਜ਼ੁਕਾਮ, ਨਜ਼ਲਾ, ਤੇ ਉਸ ਦੇ ਨਾਲ ਹੀ ਸਾਡੇ ਕੋਲ ਕੁਝ ਚਮੜੀ ਦੇ ਰੋਗਾਂ ਦੀਆਂ ਵੀ ਮੈਡੀਸਿਨਸ ਉਪਲਬਧ ਸੀਗੀਆਂ। ਆਈ ਡ੍ਰੌਪਸ ਵੀ ਅਸੀਂ ਅ, ਲੋੜਵੰਦ ਮਰੀਜ਼ਾਂ ਨੂੰ ਵੰਡੇ ਹਨ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਦੇਖੋ, ਅ, ਸਭ ਤੋਂ ਪਹਿਲਾਂ ਤਾਂ ਮੈਂ ਗੁਰਦੁਆਰਾ ਸਾਹਿਬਾਨ ਜਿੰਨੇ ਵੀ ਇਹ ਪ੍ਰਬੰਧਕ ਕਮੇਟੀ ਹੈ, ਜਿਹੜੇ ਕੰਗ ਸਾਹਿਬ ਨੇ ਇਹਨਾਂ ਦੇ ਪ੍ਰਧਾਨ ਔਰ ਇਹਨਾਂ ਦੇ ਸਮੂਹ ਪ੍ਰਬੰਧਕ ਕਮੇਟੀ ਦੇ ਮੈਂਬਰ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਇੱਥੇ ਸਾਨੂੰ ਸਥਾਨ ਦਿੱਤਾ ਕੈਂਪ ਵਾਸਤੇ, ਕਿਉਂਕਿ ਇੱਥੇ ਸਾਨੂੰ ਬਹੁਤ ਹੀ ਅੱਛਾ ਇੱਕ ਤਾਂ ਕਰਾਊਡ ਮਿਲਿਆ, ਜਿਨ੍ਹਾਂ ਨੂੰ ਅਸੀਂ ਲਾਭਾਨਵਿਤ ਕਰਨਾ ਚਾਹੁੰਦੇ ਸੀਗੇ, ਸਾਡਾ ਉਹ ਹੱਲ ਹੋਇਆ। ਦੂਸਰਾ ਸਭ ਤੋਂ ਵੱਡਾ ਅਸੀਂ thanks ਕਰਦੇ ਹਾਂ ਆਪਣੇ ਡਿਪਾਰਟਮੈਂਟ ਦਾ, ਆਯੂਸ਼ ਵਿਭਾਗ ਦਾ, ਡੀਸੀ ਸਾਹਿਬਾਨ ਦਾ ਤੇ ਨਾਲ ਹੀ ਨਾਲ ਸਾਡੇ ਜਿਹੜੇ ਡਾਇਰੈਕਟਰ ਆਯੁਰਵੇਦਾ ਪੰਜਾਬ ਨੇ ਡਾਕਟਰ ਰਵੀ ਕੁਮਾਰ ਡੂਮਰਾ ਜੀ ਦਾ, ਸਾਡੇ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਪਟਿਆਲਾ ਡਾਕਟਰ ਮੋਹਨ ਕੌਸ਼ਲ ਜੀ ਦਾ ਅਤੇ ਨਾਲ ਹੀ ਜ਼ਿਲ੍ਹਾ ਹੋਮੋਪੈਥਿਕ ਅਫਸਰ ਡਾਕਟਰ ਰਾਜੀਵ ਜਿੰਦੀਆ ਜੀ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਸਾਡੀਆਂ ਇੱਥੇ ਡਿਊਟੀਆਂ ਲੱਗੀਆਂ ਨੇ ਤੇ ਅਸੀਂ ਆਲਮੋਸਟ ਮੈਂ ਤੁਹਾਨੂੰ ਦੱਸਿਆ ਹੈ ਕਿ ਚਾਰ ਸੌ ਛੱਤੀ ਮਰੀਜ਼ਾਂ ਨੂੰ ਅਸੀਂ ਹੁਣ ਤੱਕ ਲਾਭਾਨਵਿਤ ਕੀਤਾ ਹੈ। ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ ਤਾਂ ਜਿਹੜੀ ਆਯੁਰਵੇਦ ਦੀ ਪੈਥੀ ਹੈ, ਹੋਮੋਪੈਥੀ ਹੈ, ਇਹ ਲੋਕਾਂ ਦੇ ਘਰਾਂ ਘਰਾਂ ਤੱਕ ਪਹੁੰਚੇਗੀ। ਇਹ ਇੱਕ ਅਵੇਅਰਨੈਸ ਕੈਂਪ ਹੈ ਲੋਕਾਂ 'ਚ ਇੱਕ ਚੇਤੰਨਤਾ ਜਗਾਉਣ ਲਈ ਕਿ ਬਿਮਾਰੀ ਨਾਲ ਲੜਨ ਤੋਂ ਪਹਿਲਾਂ ਜੇ ਆਪਾਂ ਪ੍ਰੀਕਾਸ਼ਨਸ ਲੈ ਲਈਏ, ਥੋੜਾ ਆਪਣੀ ਡਿਜ਼ੀਜ਼ ਨੂੰ ਖੁਦ ਜਾਣ ਲਈਏ, ਆਪਣੀ ਪ੍ਰਕਿਰਤੀ ਨੂੰ ਜਾਣ ਲਈਏ, ਤਾਂ ਆਪਾਂ ਅਗਰ ਉਹਦੇ ਤੇ ਕੰਮ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਹੋ ਸਕਦਾ ਹੈ ਕਿ ਅਸੀਂ ਰੋਗੀ ਹੋਈਏ ਨਾ, ਤੇ ਜੇ ਰੋਗੀ ਹੋ ਵੀ ਜਾਈਏ ਤਾਂ ਆਪਾਂ ਬਹੁਤ ਜਲਦੀ ਹੀ ਉਸ ਚੀਜ਼ ਤੋਂ ਬਾਹਰ ਆ ਜਾਵਾਂਗੇ। ਧੰਨਵਾਦ।
ਕੈਂਪ ਲਾਇਆ, ਜਾਣਕਾਰੀ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੇਂਦਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਾਜਪੁਰਾ ਟਾਊਨ ਵਿਖੇ ਪੰਜਾਬ ਸਰਕਾਰ ਦੇ ਆਯੂਸ਼ ਵਿਭਾਗ ਵੱਲੋਂ ਹੋਮਿਓਪੈਥੀ ਤੇ ਆਯੁਰਵੈਦਿਕ ਦਾ ਸਾਂਝਾ ਕੈਂਪ ਲਾਇਆ ਗਿਆ, ਜਿਸ ਵਿੱਚ ਡਾਕਟਰਾਂ ਦੇ ਵੱਖ ਵੱਖ ਟੀਮਾਂ ਪਹੁੰਚੀਆਂ। ਇਸ ਵਿੱਚ ਤਕਰੀਬਨ ਚਾਰ ਸੌ ਦੇ ਨੇੜੇ ਜਿਹੜੇ ਮਰੀਜ਼ ਨੇ, ਉਹਨਾਂ ਨੇ ਆਪਣੇ ਆਪ ਨੂੰ ਇੱਥੇ ਚੈੱਕਅਪ ਕਰਾਇਆ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ।
ਕਿਹੜੇ ਕਿਹੜੇ ਮਰੀਜ਼ ਸੀਗੇ ਜੀ? ਕਿਹੜੀ ਕਿਹੜੀ ਬਿਮਾਰੀਆਂ ਦੇ ਸੀਗੇ?
ਇਹਦੇ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਬਿਮਾਰੀਆਂ ਦੇ ਮਰੀਜ਼ ਸਨ। ਕੋਈ ਇੱਕ ਬਿਮਾਰੀ ਦੇ ਤਾਂ ਮਰੀਜ਼ ਨਹੀਂ ਸੀ, ਅਲੱਗ-ਅਲੱਗ ਤਰ੍ਹਾਂ ਦੀ ਬਿਮਾਰੀਆਂ ਦੇ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਨੇ ਫ੍ਰੀ ਜਿਹੜੀਆਂ ਦਿੱਤੀਆਂ।
ਕਿੰਨੇ ਤੋਂ ਕਿੰਨੇ ਲਾਇਆ ਸੀ ਕੈਂਪ ਜੀ?
ਇਹ ਕੈਂਪ ਅੱਜ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜਾ ਇਹ ਕੈਂਪ ਹੈ ਗੁਰਦੁਆਰਾ ਸਾਹਿਬ ਵਿਖੇ ਲਾਇਆ ਗਿਆ, ਜਿਸ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਤੇ ਲੋੜਵੰਦ ਲੋਕਾਂ ਨੇ ਬਹੁਤ ਜ਼ਿਆਦਾ ਇਹਦਾ ਲਾਭ ਉਠਾਇਆ।
ਡਾਕਟਰ ਕਿੱਥੋਂ ਕਿੱਥੋਂ ਆਏ ਸੀਗੇ? ਡਾਕਟਰ ਕਿੱਥੋਂ ਕਿੱਥੋਂ ਆਏ ਸੀਗੇ ਜੀ?
ਇਹ ਡਾਕਟਰ ਕੁਛ ਪਟਿਆਲੇ ਤੋਂ, ਰਾਜਪੁਰੇ ਤੋਂ ਤੇ ਨੰਗੇ ਡਾਕਟਰ ਤੋਂ, ਨਨਹੇੜੇ ਤੋਂ, ਇਸ ਤਰ੍ਹਾਂ ਅਲੱਗ-ਅਲੱਗ ਜਿਹੜੀਆਂ ਸਰਕਾਰੀ ਡਿਸਪੈਂਸਰੀਆਂ ਨੇ ਆਯੁਰਵੈਦਿਕ ਤੇ ਹੋਮਿਓਪੈਥੀ, ਉੱਥੋਂ ਡਾਕਟਰ ਪਹੁੰਚੇ।